ਜਿੰਨੇ ਵੀ ਟੂ ਵੀਲਰ ਹੈਗੇ ਆ ਜਿਹੜੇ ਪੈਟਰੋਲ ਤੇ ਚੱਲਦੇ ਆ ਜਾਂ CNG gas ਤੇ ਚੱਲਦੇ ਆ, ਡੀਜ਼ਲ ਤੇ ਤਾਂ ਮੈਨੂੰ ਲੱਗਦਾ ਕੋਈ ਚੱਲਦਾ ਨਹੀਂ ਹੋਊਗਾ। ਜੇਕਰ ਕੋਈ ਚੱਲਦੇ ਆ, ਮਤਲਬ ਸਾਰੇ ਹੀ ਟੂ ਵੀਲਰ ਜਿਹੜੇ ਹੈਗੇ ਆ ਪੁਰਾਣੇ, ਉਹਨਾਂ ਤੇ ਬੈਨ ਲੱਗ ਸਕਦਾ ਹੈ 15 ਅਗਸਤ 2026 ਤੋਂ। ਉਹਨਾਂ ਦੀ ਜਗ੍ਹਾ ਦੇ ਉੱਤੇ ਟੂ ਵੀਲਰ ਚਲਾਏ ਜਾਊਗੇ ਇਲੈਕਟ੍ਰੀਕਲ ਵਹੀਕਲ, EV ਜਿਹੜੇ ਹੋਊਗੇ ਟੂ ਵੀਲਰ, ਉਹ ਚੱਲੂਗੇ। ਜਿਹੜੇ ਇਹ ਪੈਟਰੋਲ, ਡੀਜ਼ਲ ਜਾਂ ਕੋਈ CNG gas ਵਾਲਾ ਟੂ ਵੀਲਰ ਹੈਗਾ, ਉਹ ਸਾਰੇ ਬੰਦ ਕਰ ਦਿੱਤੇ ਜਾਊਗੇ। ਹਾਂਜੀ, ਇਹ ਪਾਲਿਸੀ ਪੇਸ਼ ਕੀਤੀ ਗਈ ਆ ਦਿੱਲੀ ਦੇ ਵਿੱਚ। ਬਿਲਕੁਲ ਕੋਈ ਵੀ ਨਵੀਂ ਚੀਜ਼ ਜਦੋਂ ਇਹ ਲੈ ਕੇ ਆਉਂਦੇ ਆ ਮਾਰਕੀਟ ਦੇ ਵਿੱਚ, ਮੈਨੂੰ ਲੱਗਦਾ ਦਿੱਲੀ ਨੂੰ ਸਭ ਤੋਂ ਪਹਿਲਾਂ ਇੱਕ ਮਾਡਲ ਦੇ ਤੌਰ ਤੇ ਵਰਤਿਆ ਜਾਂਦਾ। ਜਿੱਦਾਂ ਇਹ 15 ਸਾਲ ਪੁਰਾਣੀਆਂ ਡੀਜ਼ਲ ਵਾਲੀਆਂ ਗੱਡੀਆਂ ਪਹਿਲਾਂ ਬੰਦ ਕੀਤੀਆਂ ਗਈਆਂ, ਫਿਰ ਹੌਲੀ ਹੌਲੀ ਇਹ ਜਿਹੜੇ ਬਾਕੀ ਰਾਜ ਸੀਗੇ ਇਹ ਇੰਡੀਆ ਦੇ, ਉਹਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਬੈਨ ਲੱਗਣੇ ਸ਼ੁਰੂ ਹੋ ਗਏ ਸੀ। ਸੋ ਹੁਣ ਇਹ ਇੱਕ ਨਵੀਂ ਪਾਲਿਸੀ ਲਾਂਚ ਕੀਤੀ ਆ ਗਵਰਨਮੈਂਟ ਨੇ, ਹਾਲੇ ਇਹ ਪਾਸ ਨਹੀਂ ਹੋਈ ਪਰ ਹੋ ਸਕਦੀ ਆ, ਜਿਹਦੇ ਅਨੁਸਾਰ ਇਹ ਅਗਲੇ ਸਾਲ, ਯਾਨੀ ਕਿ ਇੱਕ ਸਾਲ ਬਾਅਦ 15 ਅਗਸਤ 2026 ਦੇ ਉੱਤੇ ਇਹ ਜਿੰਨੇ ਵੀ ਪੈਟਰੋਲ ਵਾਲੇ ਜਾਂ CNG ਤੇ ਟੂ ਵੀਲਰ ਚੱਲਦੇ ਆ, ਸਾਰੇ ਬੰਦ ਕਰ ਦਿੱਤੇ ਜਾਊਗੇ। ਉਹਨਾਂ ਦੀ ਜਗ੍ਹਾ ਤੇ ਚੱਲੂਗੀਆਂ ਇਹ EV bikes. Second number ਤੇ ਜਿਹੜੀ ਗੱਲ ਗਵਰਨਮੈਂਟ ਕਹਿ ਰਹੀ ਹੈ ਇਹ ਕਿ ਜੇਕਰ ਕਿਸੇ ਕੋਲ ਦੋ ਗੱਡੀਆਂ ਹੈਗੀਆਂ, ਕੋਈ ਪੈਟਰੋਲ ਵਾਲੀ ਆ, ਕੋਈ ਡੀਜ਼ਲ ਵਾਲੀਆਂ ਤਾਂ ਪਹਿਲੇ ਹੀ ਬੰਦ ਹੋ ਗਈਆਂ ਦਿੱਲੀ ਦੇ ਵਿੱਚ, ਕਿਸੇ ਕੋਲ ਦੋ ਗੱਡੀਆਂ ਹੈਗੀਆਂ ਪੈਟਰੋਲ ਦੀਆਂ ਜਾਂ ਕੋਈ ਹੋਰ ਇਹ CNG gas ਤੇ ਹੈਗੀਆਂ, ਤਾਂ ਉਹ ਤੀਜੀ ਗੱਡੀ ਯਾਨੀ ਕਿ ਉਹ ਪੈਟਰੋਲ ਵਾਲੀ ਲੈ ਨਹੀਂ ਸਕਦਾ ਬੰਦਾ ਜਾਂ ਡੀਜ਼ਲ ਵਾਲੀ ਵੀ ਨਹੀਂ ਲੈ ਸਕਦਾ। ਉਹ ਤੀਜੀ ਗੱਡੀ ਬੰਦਾ ਕਿਹੜੀ ਲਊਗਾ? ਇਲੈਕਟ੍ਰੀਕਲ ਵਹੀਕਲ ਹੀ ਲਊਗਾ, ਯਾਨੀ ਕਿ EV ਹੀ ਗੱਡੀ ਲੈਣੀ ਪਊਗੀ ਉਹਨੂੰ। ਦੇਖਿਓ, ਇੱਕ ਪਾਸੇ ਤਾਂ ਸਰਕਾਰ ਇਹ ਅਮੀਰਾਂ ਗਰੀਬਾਂ ਨਾਲ ਕਿੰਨਾ ਫਰਕ ਜਿਹਾ ਕੀਤਾ ਜਾ ਰਿਹਾ ਨਾ। ਜਿਹੜੇ ਟੂ ਵੀਲਰ ਆ ਜ਼ਿਆਦਾਤਰ ਕੌਣ ਚਲਾਉਂਦਾ ਨਾ? ਜਿਹੜਾ ਇੱਕ ਮਿਡਲ ਕਲਾਸ ਬੰਦਾ ਜਾਂ ਕੋਈ ਇੱਕ ਜਿਹਦੀ ਆਮਦਨ ਥੋੜੀ ਨਾਰਮਲ ਆ, ਉਹੀ ਬੰਦੇ ਇਹ ਜ਼ਿਆਦਾਤਰ ਚਲਾਉਂਦੇ ਆ ਨਾ। ਤੇ ਜਿਹਦੇ ਕੋਲ ਪਹਿਲਾਂ ਹੀ ਦੋ ਕਾਰਾਂ, ਉਹ ਤੀਜੀ ਲਊਗਾ, ਉਹ ਤਾਂ ਕੋਈ ਅਮੀਰ ਬੰਦਾ ਹੀ ਹੋਊਗਾ ਤਾਂ ਹੀ ਲਊਗਾ ਤੀਜੀ ਕਾਰ। ਜਿਹੜੀ ਕਿ ਤੀਜੀ ਕਾਰ ਤੇ ਉਹਨਾਂ ਨੇ ਪਾਲਿਸੀ ਬਣਾਈ ਆ, ਉਹ EV ਹੋਊਗੀ, ਜਦ ਕਿ ਹੋਣਾ ਕੀ ਚਾਹੀਦਾ ਕਿ ਸਰ ਜਿਹੜੀ ਕਾਰ ਵੀ ਹੈਗੀ ਉਹ ਵੀ ਪਹਿਲਾਂ ਹੀ EV ਹੋਣੀ ਚਾਹੀਦੀ ਸੀ, ਹਨਾ। ਜੇਕਰ ਹੁਣ ਗੱਲ ਕੀਤੀ ਜਾਵੇ, ਜਦੋਂ ਡੀਜ਼ਲ ਗੱਡੀਆਂ ਵੀ ਬੰਦ ਕੀਤੀਆਂ ਸੀਗੀਆਂ, ਉਹ ਵੀ ਜ਼ਿਆਦਾਤਰ ਉਹੀ ਇੱਕ ਗਰੀਬ ਬੰਦਾ ਹੀ ਹੁੰਦਾ ਸੀਗਾ ਜਾਂ ਮਿਡਲ ਕਲਾਸ ਲੋਕ ਹੁੰਦੇ ਸੀਗੇ, ਜਿਨ੍ਹਾਂ ਕੋਲ 15 ਸਾਲ ਪੁਰਾਣੀਆਂ ਹੈਗੀਆਂ ਜਾਂ ਇੰਨਾ ਪੁਰਾਣੀਆਂ ਪਈਆਂ, ਉਹ ਵੇਚਦੇ ਨਹੀਂ ਹੈਗੇ, ਹਨਾ। ਸੋ ਇਸੇ ਹੀ ਤਰ੍ਹਾਂ ਇਹ ਵੀ ਹੁਣ ਜਿਹੜੇ ਹੈਗੇ ਆ, ਜਿਨ੍ਹਾਂ ਨੇ ਹੁਣ ਹਾਲੇ ਸਾਲ ਹੋ ਗਿਆ, ਕਿਸੇ ਦਾ 1.5 ਸਾਲ ਹੋ ਗਿਆ, ਕਿਸੇ ਨੇ ਬੁਲਟ ਮੋਟਰਸਾਈਕਲ ਲਿਆ ਜਿਹੜਾ ਪੈਟਰੋਲ ਤੇ ਚੱਲਦਾ ਜਾਂ ਕੋਈ CNG ਤੇ ਚੱਲਣ ਵਾਲੀ ਕਿਸੇ ਨੇ ਚੀਜ਼ ਲਈ ਹੈ ਨਾ, ਹਾਲੇ ਉਹ 1 ਸਾਲ ਬਾਅਦ ਫਿਰ ਇਸ ਤਰ੍ਹਾਂ ਉਹ ਰੱਦੀ ਹੋ ਜਾਊਗੀ ਆ। ਸੋ ਮੈਂ ਪੰਜਾਬ ਵਾਲਿਆਂ ਨੂੰ ਕਹੂੰਗਾ, ਹੋ ਸਕਦਾ ਪੰਜਾਬੀਆਂ ਨੂੰ ਇਦਾਂ ਦੇ ਟੂ ਵੀਲਰ ਜਿਹੜੇ ਆ ਸਸਤੇ ਉੱਥੋਂ ਮਿਲ ਜਾਊਗੇ ਜਿੱਦਾਂ ਨਾ ਦਿੱਲੀ ਤੋਂ, ਪਰ ਸਸਤੇ ਲੈ ਕੇ ਵੀ ਇੱਥੇ ਜਦੋਂ ਉਹਨਾਂ ਦਾ ਇਹ ਕੀਤਾ ਜਾਂਦਾ ਆ ਨੰਬਰ ਚੇਂਜ ਵਗੈਰਾ, ਤਾਂ ਵੀ ਬਹੁਤ ਖਰਚਾ ਆ ਜਾਂਦੇ, ਗੱਲ ਲਗਭਗ ਉੱਥੇ ਕੁ ਆ ਜਾਂਦੀ ਆ। ਜੇ ਦਿੱਲੀ ਵਾਲਾ ਨੰਬਰ ਰੱਖੋ ਤਾਂ ਉੱਦਾਂ ਬਹੁਤ ਘੇਰਦੇ ਆ, ਜਿਹੜੇ ਪੰਜਾਬੀ ਆ ਉਹਨਾਂ ਨੂੰ ਪਤਾ ਹੀ ਆ।
ਸੋ ਜਦੋਂ ਚਲਾਨ ਵਗੈਰਾ ਵੀ ਕੱਟੇ ਜਾਂਦੇ ਆ, ਤੁਸੀਂ ਦੇਖ ਲਿਓ ਹਮੇਸ਼ਾ ਜਿਹੜੇ ਟੂ ਵੀਲਰ ਵਾਲੇ ਆ ਉਹਨਾਂ ਨੂੰ ਜ਼ਿਆਦਾ ਘੇਰਿਆ ਜਾਂਦਾ। ਗੱਡੀ ਜੇਕਰ ਕੋਈ ਖਰੀ ਵਾਲਾ ਉਹਨੂੰ ਤਾਂ ਘੇਰਿਆ ਹੀ ਨਹੀਂ ਜਾਂਦਾ ਨਾ। ਸੋ ਕਿਤੇ ਨਾ ਕਿਤੇ ਇਹ ਜਿਹੜੇ ਪੈਸੇ ਆ, ਇਹ ਜਿਹੜੇ ਇੱਕ ਮਿਡਲ ਕਲਾਸ ਲੋਕ ਆ ਇੱਕ ਜਾਂ ਗਰੀਬ ਲੋਕ ਹੈਗੇ ਆ, ਉਹਨਾਂ ਤੋਂ ਹੀ ਇਕੱਠੇ ਕੁੱਠੇ ਕੀਤੇ ਜਾਂਦੇ ਆ, ਚਾਹੇ ਉਹ ਚਲਾਨ ਵਾਲੇ ਹੋ ਗਏ, ਚਾਹੇ ਇੱਦਾਂ ਦੀਆਂ ਪਾਲਿਸੀਆਂ ਲਾ ਕੇ ਪੋਲਿਊਸ਼ਨ ਘੱਟ ਕਰਨ ਦੇ ਨਾਮ ਦੇ ਉੱਤੇ ਨਾ EV ਜਿਹੜੀਆਂ ਹੈਗੀਆਂ ਗੱਡੀਆਂ ਜਨਤਾ ਦੇ ਉੱਤੇ ਮੜ੍ਹ ਦਿੱਤੀਆਂ ਜਾਂਦੀਆਂ, ਟੂ ਵੀਲਰ ਮੜ੍ਹ ਦਿੱਤੇ ਗਏ ਇੱਕ ਤਰ੍ਹਾਂ ਦੇ ਨਾਲ। ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋ ਸਕਦਾ ਹੈ ਕਿ ਜਿਹੜੇ ਬਾਕੀ ਵੀ ਰਾਜ ਹੈਗੇ ਆ ਇੰਡੀਆ ਦੇ, ਉਹਨਾਂ ਦੇ ਵਿੱਚ ਵੀ ਇਹ ਵਾਲੇ ਜਿਹੜੀਆਂ ਪਾਲਿਸੀਜ਼ ਹੈਗੀਆਂ ਉਹ ਲਾਗੂ ਹੋ ਸਕਦੀਆਂ। ਦਿੱਲੀ ਚਾਰੇ ਪਾਸਿਆਂ ਤੋਂ ਵੱਖ-ਵੱਖ ਜਿਹੜੇ ਇੰਡੀਆ ਦੇ ਰਾਜ ਆ ਉਹਨਾਂ ਦੇ ਨਾਲ ਘਿਰੀ ਹੋਈ ਆ। ਇੱਥੋਂ ਵੱਖ-ਵੱਖ ਰਾਜਾਂ ਤੋਂ ਲੋਕ ਇੱਥੇ ਦਿੱਲੀ ਦੇ ਵਿੱਚ ਆਉਂਦੇ ਆ, ਕਈ ਕੰਮ ਕਰਨ ਆਉਂਦੇ ਆ, ਕਈ ਉੱਦਾਂ ਕੋਈ ਆਪਣਾ ਕੋਈ ਨੌਕਰੀ ਪੇਸ਼ੇ ਵਾਲੇ ਬੰਦੇ ਹੈਗੇ ਆ। ਕੋਈ ਹਰਿਆਣੇ ਦੇ ਸੋਨੀਪਤ ਤੋਂ ਆਉਂਦਾ ਆ, ਕੋਈ ਫਰੀਦਾਬਾਦ ਤੋਂ, ਕੋਈ ਮੇਰਠ ਤੋਂ, ਇਸੇ ਤਰ੍ਹਾਂ ਰਾਜਸਥਾਨ ਦੇ ਵਿੱਚੋਂ ਵੀ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਉਹ ਦਿੱਲੀ ਦੇ ਵਿੱਚ ਆਉਂਦੇ ਆ, ਕੰਮਕਾਰ ਕਰਦੇ ਆ ਜਾਂ ਕੋਈ ਨੌਕਰੀ ਪੇਸ਼ਾ ਵਾਲੇ ਲੋਕ ਹੈਗੇ ਆ। ਉਹਨਾਂ ਦੇ ਕੋਲ ਆਪਣੀਆਂ ਆਪਣੀਆਂ ਸਟੇਟਾਂ ਦੇ ਜਿਹੜੇ ਹੈਗੇ ਆ ਇਹ ਟੂ ਵੀਲਰ ਹੈਗੇ ਆ। ਸੋ ਇਹ ਇਕੱਲਾ ਜਿਹੜੇ ਦਿੱਲੀ ਦੇ ਵਿੱਚ ਰਹਿਣੇ ਵਾਲੇ ਲੋਕ ਹੋਊਗੇ ਉਹਨਾਂ ਤੇ ਇੰਪੈਕਟ ਪਊਗਾ ਨਹੀਂ, ਇਹ ਜਿਹੜੇ ਬਾਕੀ ਲੋਕ ਵੀ ਹੈਗੇ ਆਲੇ ਦੁਆਲੇ ਰਾਜਾਂ ਵਾਲੇ, ਉਹਨਾਂ ਦੇ ਉੱਤੇ ਜਿਹੜੇ ਟੂ ਵੀਲਰ ਹੈਗੇ ਆ ਉਹਨਾਂ ਦੇ ਉੱਤੇ ਵੀ ਇੰਪੈਕਟ ਪਊਗਾ। ਜੇ ਇਸ ਤਰ੍ਹਾਂ ਬੈਨ ਲੱਗ ਜਾਂਦਾ ਹੈ ਜਿੱਦਾਂ ਦੱਸਿਆ ਜਾ ਰਿਹਾ ਇਸ ਪਾਲਿਸੀ ਦੇ ਅਕੋਰਡਿੰਗ, ਫਿਰ ਇਹ ਵਾਲੇ ਰਾਜ ਦੇ ਜਿਹੜੇ ਲੋਕ ਹੈਗੇ ਉਹ ਵੀ ਜਦੋਂ ਇੱਥੇ ਐਂਟਰੀ ਮਾਰੂਗੇ, ਉਹਨਾਂ ਦੇ ਜਿਹੜੇ ਵਹੀਕਲ ਹੈਗੇ ਆ, ਇੱਕ ਭਾਰੀ ਚਲਾਨ ਕੀਤਾ ਜਾ ਸਕਦਾ ਜਾਂ ਉਹ ਜ਼ਬਤ ਕੀਤੇ ਜਾ ਸਕਦੇ ਆ, ਕੁਝ ਵੀ ਉਹਨਾਂ ਤੇ ਐਕਸ਼ਨ ਲਿਆ ਜਾ ਸਕਦਾ। ਸੋ ਪ੍ਰੋਬਲਮ ਇਕੱਲੇ ਦਿੱਲੀ ਵਾਲਿਆਂ ਨੂੰ ਨਹੀਂ ਆਊਗੀ, ਇਹ ਜਿਹੜੇ ਬਾਕੀ ਵੀ ਰਾਜ ਹੈਗੇ ਆ ਉਹਨਾਂ ਦੇ ਜਿਹੜੇ ਲੋਕ ਹੈਗੇ ਆ ਜਿਨ੍ਹਾਂ ਕੋਲ ਟੂ ਵੀਲਰ ਨਾਲ ਉਹ ਦਿੱਲੀ ਦੇ ਵਿੱਚ ਇਹ ਵਿਜ਼ਿਟ ਕਰਦੇ ਆ, ਉਹਨਾਂ ਨੂੰ ਵੀ ਜਿਹੜੀਆਂ ਮੁਸ਼ਕਲਾਂ ਆਊਗੀਆਂ, ਉਹਨਾਂ ਨੂੰ ਵੀ ਜਿਹੜੇ ਵੱਖ-ਵੱਖ ਰਾਜਾਂ ਦੇ ਲੋਕ ਆ ਸਾਹਮਣਾ ਕਰਨਾ ਪੈ ਸਕਦਾ। ਦਿੱਲੀ ਵਿੱਚ 15 ਸਾਲ ਵਾਲੇ ਜਿਹੜੇ ਵਹੀਕਲ ਸੀਗੇ ਉਹ ਬੰਦ ਕਰਨ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਜਿਹੜੇ 15 ਸਾਲ ਪੁਰਾਣੇ ਵਹੀਕਲ ਸੀਗੇ ਉਹਨਾਂ ਦੇ ਉੱਤੇ ਦੁਬਾਰਾ ਰਜਿਸਟ੍ਰੇਸ਼ਨ ਦੇ ਲਈ ਇੱਕ ਗ੍ਰੀਨ ਟੈਕਸ ਇਹ ਲਾ ਦਿੱਤਾ ਗਿਆ ਆ, ਜਿਹਦੇ ਅਧੀਨ ਜਿਹੜੇ ਟੂ ਵੀਲਰ ਹੈਗੇ ਆ ਜਾਂ ਫੋਰ ਵੀਲਰ ਹੈਗੇ ਆ ਜਾਂ ਕਮਰਸ਼ੀਅਲ ਵਹੀਕਲ ਹੈਗੇ ਆ, ਉਹਨਾਂ ਦੇ ਰੇਟ ਅਲੱਗ-ਅਲੱਗ ਫਿਕਸ ਕਰ ਦਿੱਤੇ ਗਏ ਆ ਨਾ। 15 ਸਾਲ ਤੋਂ ਪੁਰਾਣੇ ਆ ਜਾਂ 8 ਸਾਲ ਤੋਂ ਵੀ ਪੁਰਾਣੇ ਹੈਗੇ, ਉਹਨਾਂ ਨੂੰ ਉਹਦਾ ਇੱਕ ਗ੍ਰੀਨ ਟੈਕਸ ਦੇਣਾ ਪਊਗਾ। ਸੋ ਇਸ ਤਰ੍ਹਾਂ ਕਿਤੇ ਨਾ ਕਿਤੇ ਜਨਤਾ ਦੇ ਉੱਤੇ ਲੋਡ ਪਾਇਆ ਜਾ ਰਿਹਾ, ਉਹਨਾਂ ਦੇ ਉੱਤੇ ਬਰਡਨ ਪਾਇਆ ਜਾ ਰਿਹਾ ਕਿ ਜੇਕਰ ਤੁਸੀਂ ਪੁਰਾਣਾ ਵਹੀਕਲ ਰੱਖੋਗੇ ਤਾਂ ਉਹਦੇ ਪੈਸੇ ਦੇਣੇ ਹੀ ਪੈਣੇ ਆ ਨਾ। ਸੋ ਗਰੀਬ ਲੋਕਾਂ ਲਈ ਹੀ ਇਹ ਸਾਰਾ ਸਿਸਟਮ, ਜਾਣੀ ਕਿ ਕਹਿ ਲਓ ਕਿ ਇੱਕ ਮਿਡਲ ਕਲਾਸ ਲੋਕਾਂ ਲਈ, ਉਹਨਾਂ ਦੇ ਉੱਤੇ ਬੋਝ ਪਾਇਆ ਜਾ ਰਿਹਾ, ਜਿੰਨੇ ਜਿੰਨੇ ਵੀ ਇਹ ਨਵੀਆਂ ਪਾਲਿਸੀਆਂ ਬਣ ਕੇ ਸਾਹਮਣੇ ਆ ਰਹੀਆਂ। ਪੋਲਿਊਸ਼ਨ ਘਟਾਉਣ ਦੇ ਨਾਮ ਦੇ ਉੱਤੇ ਗਵਰਨਮੈਂਟ ਜਿਹੜੀ ਹੈ ਇਹ EV ਨੂੰ ਤਾਂ ਬਹੁਤ ਜ਼ਿਆਦਾ ਪ੍ਰਮੋਟ ਕਰ ਹੀ ਰਹੀ ਹੈ ਨਾ, ਪਰ EV ਦੀਆਂ ਪਿਛਲੇ ਸਮੇਂ ਤੋਂ ਕੁਝ ਕੁ ਘਟਨਾਵਾਂ ਸ਼ਾਇਦ ਤੁਸੀਂ ਵੀ ਬਹੁਤ ਸਾਰੀਆਂ ਦੇਖੀਆਂ ਹੋਣੀਆਂ ਨਾ, ਕਿ ਥਾਂ ਦੇ ਉੱਤੇ ਕੋਈ ਸਕੂਟਰੀ ਵਗੈਰਾ ਖੜ੍ਹੀ ਹੈਗੀ ਆ, ਅਚਾਨਕ ਉਹਦੇ ਵਿੱਚ ਬਲਾਸਟ ਹੋ ਜਾਂਦਾ ਨਾ। ਪਿੱਛੇ ਜਿਹੇ ਤਾਂ ਇੱਕ ਮੈਂ ਵੀਡੀਓ ਦੇਖੀ ਸੀਗੀ ਕਿ ਬਲਾਸਟ ਹੋ ਗਿਆ ਤੇ ਦੋ ਤਿੰਨ ਬੰਦੇ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਸੋ ਕਿਤੇ ਨਾ ਕਿਤੇ ਇਹਨਾਂ ਦੇ ਜਿਹੜੇ ਸੇਫਟੀ ਪੈਰਾਮੀਟਰਸ ਹੈਗੇ ਆ, ਕਿਉਂਕਿ ਜਿਹੜਾ ਉੱਤਰੀ ਭਾਰਤ ਹੈਗਾ, ਆਪਣਾ ਪੰਜਾਬ ਆ ਗਿਆ, ਦਿੱਲੀ ਆ ਗਿਆ, ਹਰਿਆਣਾ ਆ ਗਿਆ, ਪੂਰੇ ਭਾਰਤ ਦਾ, ਇਹਦੇ ਵਿੱਚ ਗਰਮੀ ਜਿਹੜੀ ਆ ਬਹੁਤ ਜ਼ਿਆਦਾ ਪੈਂਦੀ ਆ ਨਾ।
ਸੋ ਇਸ ਲਈ ਜਿਹੜੀਆਂ ਇਹ ਬੈਟਰੀਆਂ, ਇਹ ਕੀ 50 ਡਿਗਰੀ ਟੈਂਪਰੇਚਰ ਜਾਂ 55 ਤੱਕ ਵੀ, ਜਿਸ ਹਿਸਾਬ ਨਾਲ ਹੁਣ ਦੱਸਿਆ ਜਾ ਰਿਹਾ ਕਿ ਵੈਦਰ ਜਾਂ ਗਰਮੀ ਆਉਣ ਵਾਲੇ 2-4 ਸਾਲ ਦੇ ਵਿੱਚ ਜ਼ਿਆਦਾ ਪੈ ਸਕਦੀ ਆ, ਕੀ ਇਹ ਜਿਹੜੀਆਂ ਬੈਟਰੀ ਹੈਗੀਆਂ 50 ਡਿਗਰੀ ਜਾਂ 55 ਡਿਗਰੀ ਜਿਹੜਾ ਇਹ ਟੈਂਪਰੇਚਰ, ਤਾਪਮਾਨ, ਗਰਮੀ ਇੰਨੀ ਸਹਿਣ ਦੇ ਕਾਬਲ ਹੈ ਵੀ ਹੈ? ਇਹ ਕੀ ਇਹ ਸਾਰੇ ਪੈਰਾਮੀਟਰ ਇਹਨਾਂ ਤੇ ਪੂਰੇ ਪਰਖੇ ਹੋਏ ਵੀ ਆ? ਕੀ ਜਿਹੜੀਆਂ ਇਹ ਬੈਟਰੀਆਂ ਵਾਲੀਆਂ ਹੁਣ ਇਹ ਬਣ ਰਹੀਆਂ ਆ, ਇਹ EV ਸਕੂਟਰੀਆਂ, ਉਹ ਫਟ ਰਹੀਆਂ, ਉਹਨਾਂ ਨਾਲ ਜੇ ਕਿਸੇ ਦਾ ਕੋਈ ਨੁਕਸਾਨ ਹੁੰਦਾ ਤਾਂ ਉਹਨਾਂ ਨੂੰ ਕਿੰਨਾ ਮੁਆਵਜ਼ਾ ਵਗੈਰਾ ਮਿਲੂਗਾ? ਕੀ ਇਹ ਸਾਰੀਆਂ ਚੀਜ਼ਾਂ ਤੇ ਵੀ ਗੌਰ ਕਰਨਾ ਬਣਦਾ ਆ? ਕਿਉਂਕਿ EV ਦੇ ਨਾਮ ਦੇ ਉੱਤੇ ਬਹੁਤ ਸਾਰੀਆਂ ਜਿਹੜੀਆਂ ਲੋਕਲ ਕੰਪਨੀਆਂ ਵੀ ਹੈਗੀਆਂ ਆ, ਉਹ ਵੀ ਇੱਦਾਂ ਸਕੂਟਰੀਸ ਆਹ ਜਾਂ ਇਹ ਟੂ ਵੀਲਰ, ਕੋਈ ਇੱਥੇ ਜੀਪਾਂ ਹੀ ਆ, ਇਹ ਬਣਾ ਬਣਾ ਕੇ, ਹੈ ਨਾ, ਜਾਣੀ ਕਿ ਬੈਟਰੀਆਂ ਫਿੱਟ ਕਰ ਕਰਕੇ ਇਹ ਲਾ ਰਹੇ ਆ। ਕੀ ਜਦੋਂ ਉਹ ਕੋਈ ਬਲਾਸਟ ਹੋਊਗਾ ਐਡਾ, ਇਹ ਕਿਸੇ ਦਾ ਜਾਨੀ ਨੁਕਸਾਨ ਹੋਊਗਾ, ਕੀ ਉਹਨਾਂ ਦੀ ਜਵਾਬਦੇਹੀ ਹੋਊਗੀ ਜਿਹੜੀਆਂ ਵੀ ਕੰਪਨੀਆਂ ਇਹ ਜਿਹੜੀਆਂ EV ਦੇ ਨਾਮ ਦੇ ਉੱਤੇ ਇਹ ਸਾਰੇ ਵਹੀਕਲ ਇਸ ਵੇਲੇ ਬਣਾ ਰਹੇ ਹੈਗੇ ਨਾ? ਇਹ ਵੀ ਇੱਕ ਬਹੁਤ ਗੰਭੀਰ ਸੋਚਣ ਦਾ ਵਿਸ਼ਾ ਹੈਗਾ। ਬਾਕੀ ਇਹ ਰੋਡਾਂ ਤੇ ਉੱਤੇ ਜਦੋਂ ਇਹ ਚਲਾਨ ਵੀ ਹੁੰਦੇ ਆ, ਕੋਈ ਹੈਲਮਟ ਦਾ ਹੁੰਦਾ ਚਲਾਨ ਜਾਂ ਕੋਈ ਹੋਰ, ਕਿਸੇ ਕੋਲ ਕਾਗਜ਼ ਨਹੀਂ ਹੁੰਦੇ, ਜਿਹਦੇ ਕੋਲ ਟੂ ਵੀਲਰ ਹੁੰਦੇ ਆ, ਤਾਂ ਜ਼ਿਆਦਾਤਰ ਇਹ ਟੂ ਵੀਲਰ ਵਾਲੇ ਜਿਹੜੇ ਹੁੰਦੇ ਆ, ਇਹ ਉਹੀ ਰੋਕੇ ਜਾਂਦੇ ਆ ਨਾ। ਗੱਡੀਆਂ ਗੁੱਡੀਆਂ ਵਾਲੇ ਤੁਸੀਂ ਦੇਖਿਆ ਹੋਣਾ, ਉਹਨਾਂ ਨੂੰ ਘੱਟ ਰੋਕ ਲਿਆ ਜਾਂਦਾ। ਜ਼ਿਆਦਾਤਰ ਜਿਹੜੀ ਮਹਿੰਗੀ ਗੱਡੀ ਆ, ਉਹਨਾਂ ਨੂੰ ਘੱਟ ਰੋਕਿਆ ਜਾਂਦਾ। ਜਿਹੜੇ ਟੂ ਵੀਲਰ ਵਾਲੇ ਆ ਵਿਚਾਰੇ, ਜਾਣੀ ਕਿ ਇੱਕ ਜਿਹੜਾ ਗਰੀਬ ਹੈਗਾ ਜਾਂ ਇੱਕ ਮਿਡਲ ਕਲਾਸ ਲੋਕ ਹੈਗੇ ਆ, ਉਹੀ ਹਮੇਸ਼ਾ ਰਗੜੇ ਜਾਂਦੇ ਆ ਨਾ। ਆਪਾਂ ਨੂੰ ਲੱਗਦਾ ਹੁੰਦਾ ਹੈ ਕਿ ਜਦੋਂ ਇਹ ਹੈਲਮਟ ਦਾ ਸਾਡੇ ਤੇ ਚਲਾਨ ਕੀਤਾ ਜਾਂਦਾ ਆ, ਇਹ ਕਰਦਾ ਕੋਈ ਪੁਲਿਸ ਵਾਲਾ ਨਾ, ਕਿ ਇੱਦਾਂ ਲੱਗਦਾ ਕਿ ਗੌਰਮੈਂਟ ਨੂੰ ਜਿੱਦਾਂ ਸਾਡੀ ਜਾਨ ਦੀ ਬਹੁਤ ਫਿਕਰ ਹੁੰਦੀ ਹੈ ਨਾ। ਜੇ ਸਾਡੀ ਜਾਨ ਦੀ ਗੌਰਮੈਂਟ ਨੂੰ ਇੰਨੀ ਜ਼ਿਆਦਾ ਹੀ ਫਿਕਰ ਹੋਵੇ, ਤਾਂ ਫਿਰ ਇਹ ਸ਼ਰਾਬ ਕਾਹਲੇ, ਠੇਕੇ ਕਾਹਲੇ ਖੋਲ੍ਹੇ ਹੋਏ ਸ਼ਰਾਬ ਦੇ ਥਾਂ ਥਾਂ ਦੇ ਉੱਤੇ, ਹੈ ਨਾ? ਤੇ ਇਹ ਸਿਗਰਟਾਂ ਇਹ ਪੀਣ ਦੇ ਲਈ ਲੀਗਲਾਈਜ਼ ਕਿਉਂ ਕੀਤਾ ਹੈ ਸਾਰਾ ਕੁਝ, ਹੈ ਨਾ? ਇੱਥੇ ਬੜਬੜੀਆਂ ਕੰਪਨੀਆਂ ਤਮਾਕੂ ਵਾਲੀਆਂ, ਸ਼ਰਾਬ ਬਣਾਉਣ ਵਾਲੀਆਂ ਫੈਕਟਰੀਆਂ ਨਾ। ਜੇ ਇੰਨੀ ਸਾਡੀ ਸਿਹਤ ਦੀ ਫਿਕਰ ਹੈਗੀ ਆ ਗੌਰਮੈਂਟ ਨੂੰ, ਫਿਰ ਇਹ ਕਾਹਲੇ ਹੀ ਸਾਰਾ ਕੁਝ ਖੋਲ੍ਹਿਆ ਨਾ? ਸੋ ਕਿਤੇ ਨਾ ਕਿਤੇ ਇਹ ਵੀ ਇੱਕ ਤਰ੍ਹਾਂ ਦੇ ਨਾਲ ਇਹ ਰੈਵਨਿਊ, ਪੈਸਾ ਹੀ ਕਲੈਕਟ ਕੀਤਾ ਜਾਂਦਾ ਹੈ ਲੋਕਾਂ ਦੇ ਕੋਲੋਂ। ਫਿਲਹਾਲ ਇਹ ਇੱਕ ਤਜਵੀਜ਼, ਜਾਣੀ ਕਿ ਪਾਲਿਸੀ ਪੇਸ਼ ਕੀਤੀ ਆ ਗੌਰਮੈਂਟ ਨੇ, ਪਾਸ ਹੋਊਗੀ ਉਹ ਦੇਖਣ ਵਾਲਾ ਹੋਊਗਾ, ਪਾਸ ਵੀ ਹੋ ਸਕਦੀ ਆ, ਕਿਉਂਕਿ ਪ੍ਰਦੂਸ਼ਣ ਦੇ ਨਾਮ ਦੇ ਉੱਤੇ ਪਹਿਲਾਂ ਹੀ ਬਹੁਤ ਸਖਤ ਸਖਤ ਕਦਮ ਜਿਹੜੇ ਦਿੱਲੀ ਦੇ ਵਿੱਚ ਲਏ ਜਾ ਚੁੱਕੇ ਆ। ਇਹ ਆਪਣੀ ਖਬਰ ਸੀਗੀ, ਕੁਝ ਇਹਦੇ ਵਿੱਚ ਕਮੀਆਂ ਸੀ ਜਾਂ ਠੀਕ ਸੀ, ਥੱਲੇ ਕਮੈਂਟ ਕਰਕੇ ਦੱਸ ਸਕਦੇ ਆ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।